ਭੰਡਾਰਨ ਕੇਂਦਰਾਂ ਵਿੱਚ ਖੁਰਾਕੀ ਵਸਤਾਂ ਦੀ ਸੁਰੱਖਿਆ ਨੂੰ ਵਧਾਉਣ ਲਈ ਕੇਂਦਰ ਸਰਕਾਰ ਨੇ ਵੀਡੀਓ ਨਿਗਰਾਨੀ ਪ੍ਰਣਾਲੀ ਸਥਾਪਿਤ ਕਰਨ ਦਾ ਫੈਸਲਾ ਕੀਤਾ ਹੈ। ਭਾਰਤੀ ਖੁਰਾਕ ਨਿਗਮ ਯਾਨੀ ਐਫ ਸੀ ਆਈ ਨੇ ਆਪਣੇ ਪੰਜ ਸੌ ਇਕਾਹਠ ਭੰਡਾਰਨ ਕੇਂਦਰਾਂ ਵਿੱਚ ਤਕਰੀਬਨ ਤੇਈ ਹਜ਼ਾਰ ਸੱਤ ਸੌ ਪੰਜਾਹ ਕੈਮਰੇ ਲਗਾਉਣ ਦੀ ਯੋਜਨਾ ਬਣਾਈ ਹੈ। ਸਰਕਾਰੀ ਮਾਲਕੀ ਵਾਲੀ ਐਫ ਸੀ ਆਈ ਨੇ ਖੁਰਾਕ ਤੇ ਜਨਤਕ ਵੰਡ ਵਿਭਾਗ ਦੀਆਂ ਸੌ ਦਿਨਾਂ ਦੀਆਂ ਪ੍ਰਾਪਤੀਆਂ ਦੇ ਹਿੱਸੇ ਵਜੋਂ ਇਹ ਯੋਜਨਾ ਤਿਆਰ ਕੀਤੀ ਹੈ, ਜਿਸ ਤਹਿਤ ਭੰਡਾਰਨ ਕੇਂਦਰਾਂ ਵਿੱਚ ਆਧੁਨਿਕ ਆਈ ਪੀ ਆਧਾਰਿਤ ਵੀਡੀਓ ਨਿਗਰਾਨੀ ਪ੍ਰਣਾਲੀ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ। ਖਪਤਕਾਰ ਖੁਰਾਕ ਤੇ ਜਨਤਕ ਵੰਡ ਮੰਤਰਾਲੇ ਵੱਲੋਂ ਜਾਰੀ ਇੱਕ ਬਿਆਨ ਵਿੱਚ ਕਿਹਾ ਗਿਆ ਹੈ ਕਿ ਨਵੀਂ ਆਈ ਪੀ ਆਧਾਰਿਤ ਪ੍ਰਣਾਲੀ ਦੇ ਲਾਗੂ ਹੋਣ ਨਾਲ ਉੱਚ ਗੁਣਵੱਤਾ ਵਾਲੀਆਂ ਤਸਵੀਰਾਂ ਤੇ ਰਿਮੋਟ ਐਕਸੈਸ ਰਾਹੀਂ ਨਿਗਰਾਨੀ ਸਮਰੱਥਾ ਵਿੱਚ ਅਹਿਮ ਵਾਧਾ ਹੋਵੇਗਾ। ਇਸ ਨਵੇਂ ਨਿਗਰਾਨੀ ਸਿਸਟਮ ਤਹਿਤ ਲਗਾਏ ਗਏ ਸੀਸੀਟੀਵੀ ਕੈਮਰੇ ਔਨ ਬੋਰਡ ਵਿਸ਼ਲੇਸ਼ਣ ਦੀ ਸਹੂਲਤ ਰੱਖਦੇ ਨੇ, ਜਿਸ ਨਾਲ ਕੈਮਰੇ ਨਾਲ ਕੀਤੀ ਜਾਣ ਵਾਲੀ ਛੇੜਛਾੜ, ਕੈਮਰੇ ਦਾ ਖੇਤਰ ਜਾਂ ਦਾਇਰੇ ਨੂੰ ਬਦਲਣਾ, ਕੈਮਰਾ ਧੁੰਦਲਾ ਜਾਂ ਫੋਕਸ ਤੋਂ ਬਾਹਰ ਹੋਣ ਤੇ ਮੋਸ਼ਨ ਡਿਟੈਕਸ਼ਨ ਤੇ ਟ੍ਰਿਪ ਵਾਇਰ ਆਦਿ ਦਾ ਸਮਰਥਨ ਕਰਨਗੇ।